ਅ, ਬੇਟੀ ਦਾ ਨਾਮ ਇਸ਼ਮੀਤ ਔਰ ਇਹਨੂੰ ਥੈਲੇਸੀਮੀਆ ਸੀਗਾ ਜੀ। ਮੇਬੀ ਬਾਰਾਂ ਸਾਲ ਬਾਅਦ ਅ, ਇਹਦਾ ਮੈਚ ਹੋ ਕੇ ਮੈਂ ਦਿੱਲੀਓਂ ਰਾਜੀਵ ਗਾਂਧੀ ਹਸਪੀਟਲ ਤੋਂ ਇਹਦਾ ਬੋਨ ਮੈਰੋ ਟ੍ਰਾਂਸਪਲਾਂਟ ਕਰਾਇਆ, ਠੀਕ ਹੈ, ਅਤੇ ਹੁਣ ਬਿਲਕੁਲ ਇਹ ਠੀਕ ਹੈ। ਔਰ ਮੈਨੂੰ ਵੀ ਅ, ਇਸ ਅ, ਯਾਨੀ ਥੈਲੇਸੀਮੀਆ ਦੇ ਵਿੱਚ ਇਹਨੂੰ ਬਾਰਾਂ ਸਾਲ ਲੱਗੇ ਔਰ ਆਪਰੇਟ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਡੇਢ ਸਾਲ ਓਪੀਡੀ ਲਗਾਈ ਹੈ, ਜਿਹਦੇ ਵਿੱਚ ਵੀ ਅ, ਇਹਦਾ ਬੋਨ ਮੈਰੋ ਟ੍ਰਾਂਸਪਲਾਂਟ ਹੋਇਆ। ਕਾਫੀ ਦਿੱਕਤ ਆਈ ਉਹਦੇ 'ਚ, ਇਹਨੂੰ ਚੈਸਟ ਇਨਫੈਕਸ਼ਨ ਹੋਈ, ਵੀਓਡੀ ਵਾਇਰਸ ਹੋਇਆ, ਪਰ ਇਹਦੇ ਵਿੱਚ ਇਹ ਬੱਚੀ ਦੀ ਹਿੰਮਤ ਹੀ ਸੀ ਜਿਹੜੀ ਇਹ ਅ, ਹਰੇਕ ਮੁਸੀਬਤ ਨੂੰ ਅ, ਪਾਰ ਕਰਦੀ ਗਈ।
ਸਰ, ਇਸ ਬਿਮਾਰੀ ਨਾਲ ਲੜਨ ਲੱਗੇ ਬੱਚੇ ਨੂੰ ਕਿੰਨਾ ਸਮਾਂ ਲੱਗ ਗਿਆ?
ਅ, ਬਾਰਾਂ ਸਾਲ ਲੱਗ ਗਏ ਜੀ। ਬਾਰਾਂ ਸਾਲ ਬਾਅਦ ਇਹਦਾ ਐਚਐਲਏ ਮੈਚ ਹੋਇਆ ਸਰ, ਔਰ ਮੇਬੀ ਸੌ ਦਿਨ ਉੱਥੇ ਅਸੀਂ ਰਹੇ ਹਾਂ ਆਪਰੇਟ ਹੋਣ ਤੋਂ ਬਾਅਦ। ਸੌ ਦਿਨ ਬਾਅਦ ਸਾਨੂੰ ਸੌ ਡੇਜ਼ ਬਾਅਦ ਉਹਨਾਂ ਨੇ ਛੁੱਟੀ ਦਿੱਤੀ ਹੈ ਔਰ ਸੌ ਦਿਨ ਦੇ ਵਿੱਚ ਬਿਲਕੁਲ ਬੱਚਾ ਫਿਟ ਕਰਕੇ ਉਹਨਾਂ ਨੇ ਸਾਨੂੰ ਦਿੱਤਾ।
ਤੇ ਇਹ ਹੁਣ ਜਿਹੜੀ ਲੜਾਈ ਜਿਹੜੀ ਉਹ ਜਿੱਤ ਲਈ ਆ?
ਬਿਲਕੁਲ ਸਰ, ਇਹ ਇਸ ਬੱਚੇ ਦੀ ਹਿੰਮਤ ਹੀ ਹੈ ਜਿਹੜੀ ਇਹਨੇ ਲੜਾਈ ਜਿੱਤੀ ਹੈ। ਅਸੀਂ ਤਾਂ ਇੱਕ ਵਾਰ ਬਿਲਕੁਲ ਦਿਲ ਛੱਡ ਗਏ ਸੀਗੇ ਜੀ, ਜਦੋਂ ਅਹ, ਇਹਨੂੰ ਵੀਓਡੀ ਵਾਇਰਸ ਹੋ ਗਿਆ ਸੀ, ਇਹਦੀ ਚੈਸਟ ਇਨਫੈਕਸ਼ਨ ਹੋ ਗਈ ਸੀ, ਯਾਨੀ ਵੀ ਇਹ ਦੇਖੀ ਨਹੀਂ ਜਾਂਦੀ ਸੀ ਉਦੋਂ, ਇਹ ਬੈੱਡ ਤੋਂ ਉਛਲ ਉਛਲ ਜਾਂਦੀ ਸੀ। ਪਰ ਇਹ ਇਸ ਬੱਚੀ ਨੇ ਆਪਦਾ ਬੀਐਮਟੀ ਕਰਵਾਉਣ ਤੋਂ ਪਹਿਲਾਂ ਇਹ ਸਾਰੀਆਂ ਚੀਜ਼ਾਂ YouTube ਤੇ ਅਹ, ਬਿਲਕੁਲ ਉਹਨੂੰ ਦੇਖਿਆ ਵੀ ਮੇਰੇ ਨਾਲ ਉੱਥੇ ਕਿਸ ਤਰ੍ਹਾਂ ਹੋ ਸਕਦਾ ਹੈ ਔਰ ਉਹਦੇ ਚ ਕੀ ਕੀ ਹੁੰਦਾ ਹੈ, ਕਿੱਦਾਂ ਕਰਦੇ ਆ। ਇਹ ਮੈਂਟਲ ਪ੍ਰਿਪੇਅਰ ਹੋਈ ਉਹਦੇ ਵਿੱਚ ਔਰ ਉਹ ਹੀ ਚੀਜ਼ ਇਹਨੂੰ ਅ- ਅੱਜ ਇੱਥੇ ਤੱਕ ਲੈ ਕੇ ਆਈ ਹੈ ਜੀ।
ਸਰ, ਕਿੰਨੇ ਸਾਲ ਦੀ ਸੀ ਲੜਕੀ ਜਦੋਂ ਇਹ ਚੀਜ਼ ਇਹਨੂੰ ਪਤਾ ਤੁਹਾਨੂੰ ਪਤਾ ਲੱਗਿਆ?
ਇਹ ਸਰ ਤਿੰਨ ਮਹੀਨੇ ਦੀ ਸੀਗੀ ਜਦੋਂ ਸਾਨੂੰ ਪਤਾ ਲੱਗਿਆ, ਬਾਈ ਬਰਥ ਹੀ ਇਹਨੂੰ ਸੀਗਾ। ਉਸ ਤੋਂ ਬਾਅਦ ਸਾਨੂੰ ਕਿਵੇਂ ਪਤਾ ਲੱਗਾ, ਇਹਨੂੰ ਫੀਵਰ ਕਾਫੀ ਹੋ ਗਿਆ ਸੀ। ਅਸੀਂ ਡਾਕਟਰ ਸੰਧੂ ਕੋਲ ਲੈ ਕੇ ਗਏ ਦੋ ਤਿੰਨ ਵਾਰ, ਉਹਨਾਂ ਨੇ ਫਿਰ ਇੱਕ ਟੈਸਟ ਕੀਤਾ, ਉਹਦੇ 'ਚ ਥੈਲਾਸੀਮੀਆ ਟ੍ਰੇਟ ਆਈ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕਪੂਰ ਅ, ਕੋਟ ਕਪੂਰੇ ਡਾਕਟਰ ਬੰਸਲ ਕੋਲ ਭੇਜਿਆ, ਉਹਨਾਂ ਨੇ ਪੀਜੀਆਈ। ਮੈਂ ਕਿਹਾ ਪੀਜੀਆਈ ਇੱਕ ਡੇਢ ਮਹੀਨੇ ਬਾਅਦ ਉਹਨਾਂ ਨੇ ਕਾਉਂਸਲਿੰਗ ਸਾਨੂੰ ਕਰਕੇ ਦੱਸਤਾ ਸੀ ਵੀ ਇਹਨੂੰ ਥੈਲਾਸੀਮੀਆ ਹੈ ਤੇ ਇਹਦਾ ਇਹ ਜਿਹੜਾ ਵੀ ਬਲੱਡ ਲਗਵਾਉਣਾ ਪਿਆ ਕਰੇਗਾ ਹਰ ਮਹੀਨੇ ਦੇ ਮਹੀਨੇ, ਇਹਨੂੰ ਆਹ ਮੈਡੀਸਨ ਦੇਣੀ ਪਿਆ ਕਰੇਗੀ। ਚਲੋ, ਉਸ ਟਾਈਮ ਅਸੀਂ ਬਹੁਤ ਰੋਏ ਆ, ਸਾਨੂੰ ਐਂ ਲੱਗਦਾ ਸੀ ਅਸੀਂ ਇਕੱਲੇ ਆ ਵੀ ਇਹ ਸਾਡੇ ਨਾਲ ਹੋਇਆ ਕੀ, ਕਿਉਂਕਿ ਸਾਡੀ ਕਿਸੇ ਵੀ ਫੈਮਿਲੀ 'ਚ ਕੋਈ ਵੀ ਬੱਚਾ ਇਹੋ ਜਿਹਾ ਨਹੀਂ ਸੀਗਾ, ਕਿਸੇ ਨਾਲ ਵੀ ਨਹੀਂ ਇਹੋ ਜਿਹਾ ਹੋਇਆ। ਤੇ ਪਰ ਜਦੋਂ ਅਸੀਂ ਉੱਥੇ ਹੋਰ ਬੱਚਿਆਂ ਨਾਲ ਮਿਲੇ ਥੈਲੇਸੀਮੀਆ ਡੇ ਤੇ, ਅਸੀਂ ਦੇਖਿਆ ਵੀ ਬਹੁਤ ਦੂਰੋਂ ਦੂਰੋਂ ਬੱਚੇ ਹੈਗੇ ਆ ਔਰ ਕੁਝ ਇਹੋ ਜਿਹੇ ਵੀ ਹੈ ਜਿਨ੍ਹਾਂ ਦਾ ਆਪਰੇਟ ਹੋਇਆ। ਉਸ ਤੋਂ ਬਾਅਦ ਫਿਰ ਮਨ 'ਚ ਠਾਣ ਲਈ ਜੀ ਵੀ ਆਪਾਂ ਇਹਨੂੰ ਵੀ ਠੀਕ ਕਰਨਾ ਹੈ। ਤੇ ਮੈਂ ਮੈਡੀਕਲ ਕਾਲਜ 'ਚ ਐਨਜੀਓ ਚਲਾ ਰਿਹਾ ਇਸੇ ਬੱਚਿਆਂ ਦੀ ਥੈਲੇਸੀਮੀਆ ਦੀ, ਔਰ ਮੈਂ ਵੀ ਅਸੀਂ ਨੌ ਐਚਐਲਏ ਫ੍ਰੀ ਕੈਂਪ ਲਗਾਏ ਆ ਮੈਡੀਕਲ 'ਚ, ਜਿਹਦੇ 'ਚ ਕਿ ਸੋਲਾਂ ਬੱਚੇ ਫਿਰੋਜ਼ਪੁਰ ਦੇ ਬਿਲਕੁਲ ਥੈਲੇਸੀਮੀਆ ਫ੍ਰੀ ਹੋਏ ਆ ਜੀ।
ਬਿਲਕੁਲ ਠੀਕ ਹੋਏ ਆ, ਜਿੰਨੇ ਚ ਕੁਝ ਬੱਚਿਆਂ ਨੇ ਅ, ਰਾਜੀਵ ਗਾਂਧੀ ਅ, ਦਿੱਲੀ ਰਾਜੀਵ ਗਾਂਧੀ ਕੈਂਸਰ ਹਸਪੀਟਲ ਚ ਅ, ਇਲਾਜ ਕਰਾਇਆ, ਕੁਝ ਬੱਚਿਆਂ ਨੇ ਅਹਿਮਦਾਬਾਦ ਸਿਮਸ ਚ ਕਰਵਾਇਆ ਔਰ ਲੇਟੈਸਟ ਜਿਹੜਾ ਅਠਾਰਾਂ ਸਾਲ ਦਾ ਇੱਕ ਬੱਚਾ, ਲੜਕੀ ਹੈ, ਉਹਦਾ ਵੀ successful bone marrow transplant latest ਹੋਇਆ। ਹਲੇ ਪਿਛਲੇ ਮਹੀਨੇ ਹੀ ਉਹ ਘਰੇ ਆਈ ਹੈ ਸੌ ਡੇਜ਼ ਤੋਂ ਬਾਅਦ ਔਰ she is fit and fine.
ਮੀਤ ਔਰ ਮੈਨੂੰ ਥੈਲੇਸੀਮੀਆ ਸੀਗਾ। ਕੁਛ ਨਹੀਂ ਹੁੰਦਾ, ਮਤਲਬ ਮੈਂ ਅ, ਮੈਨੂੰ ਥੈਲੇਸੀਮੀਆ ਸੀ ਔਰ ਮੈਂ ਬੋਨ ਮੈਰੋ ਟ੍ਰਾਂਸਪਲਾਂਟ ਕਰਾਇਆ ਹੈ ਔਰ ਮੈਨੂੰ ਪੰਦਰਾਂ ਦਿਨ ਬਾਅਦ ਬਲੱਡ ਲੱਗਦਾ ਸੀ, ਪਰ ਹੁਣ ਮੈਂ ਇੱਕਦਮ ਠੀਕ ਹਾਂ। ਇਹ ਆਪਣਾ ਬਹੁਤ ਮਿਹਨਤ ਹੁੰਦਾ ਹੈ ਔਰ ਕੀਮੋਸ ਲੱਗਦੀਆਂ ਨੇ ਇਹਦੇ ਤੋਂ ਪੰਦਰਾਂ ਤੋਂ ਸੋਲਾਂ ਕੀਮੋਸ ਲੱਗਦੀਆਂ ਹੈ। ਔਰ ਕਈ ਜਿਹੜੇ ਛੋਟੇ ਬੱਚੇ ਹੁੰਦੇ ਆ, ਉਹਨਾਂ ਨੂੰ ਮੈਡੀਸਿਨ ਦਿੱਤੀ ਜਾਂਦੀ ਹੈ, ਕੀਮੋ ਨਹੀਂ ਲੱਗਦੀ, ਬਹੁਤ ਘੱਟ ਕੀਮੋ ਲੱਗਦੀ ਹੈ। ਔਰ ਮੈਂ ਇਹੀ ਕਹਿੰਦੀ, ਕੀਮੋ ਤੋਂ ਕਈ ਲੋਕ ਇਹ ਹੁੰਦਾ, ਕੀਮੋ ਦਾ ਨਾਮ ਸੁਣ ਕੇ ਡਰ ਜਾਂਦੇ ਆ, ਉਹ ਬੀ ਐਮ ਟੀ ਕਰਾਉਣਾ ਹੀ ਨਹੀਂ ਚਾਹੁੰਦੇ ਕਿ ਹਾਏ ਕੀਮੋ ਲੱਗੇਗੀ ਉਹ ਹੈ ਨਾ। ਪਰ ਕੁਛ ਨਹੀਂ ਹੈ, ਫਸਟ ਸੈਕਿੰਡ ਕੀਮੋ ਵੀ ਕੁਛ ਨਹੀਂ ਹੈ ਔਰ ਬਾਕੀ ਕੀਮੋਸ ਵੀ ਕੁਛ ਨਹੀਂ ਹੈ। ਸਿਰਫ ਉਹਨਾਂ 'ਚ ਕੀ ਹੈ, ਫੀ ਨੋਰਮਲ ਫੀਵਰ ਹੋਏਗਾ ਔਰ ਕੁਛ ਨਹੀਂ ਹੁੰਦਾ। ਕਈ ਹੁੰਦੇ ਡਰ ਜਾਂਦੇ, ਪਰ ਡਰਨ ਦੀ ਕੋਈ ਲੋੜ ਨਹੀਂ ਹੈ। ਹਿੰਮਤ ਰੱਖੋ, ਹੌਸਲਾ ਰੱਖੋ, ਸਭ ਕੁਛ ਠੀਕ ਹੁੰਦਾ ਹੈ।
ਬੇਟਾ, ਇਹ ਜਿਸ ਤਰ੍ਹਾਂ ਤੁਸੀਂ ਇੰਨਾ ਲੰਬਾ ਸਮਾਂ ਇਸ ਚੀਜ਼ ਨਾਲ, ਬਿਮਾਰੀ ਨਾਲ ਲੜੇ ਹੋ, ਕਿਸ ਤਰ੍ਹਾਂ ਇਹ ਦੇਖਿਆ, ਸੁਣਿਆ ਵੀ ਤੁਸੀਂ YouTube ਵਗੈਰਾ ਵੀ ਦੇਖੀ ਹੈ, ਉੱਥੋਂ ਪ੍ਰਪੇਅਰ ਹੋਏ ਹੋ?
ਮੈਂ YouTube ਤੇ ਇਹ ਚੀਜ਼ ਦੇਖਦੀ ਸੀ ਜਦੋਂ ਡਾਕਟਰਸ ਨੇ ਮੈਨੂੰ ਕਿਹਾ ਸੀਗਾ ਕਿ ਪਿਕ ਲਾਈਨ ਕਾਵਾ ਫਿਕਸਰ ਲੱਗਣਾ। ਪਹਿਲੇ ਮੇਰੇ ਇੱਥੇ ਕਾਵਾ ਫਿਕਸਰ ਲੱਗਿਆ ਸੀ, ਫਿਰ ਉਹਨਾਂ ਕਿਹਾ ਇਹ ਇਹਨੂੰ ਹਟਾ ਕੇ ਤੂੰ ਪਿਕ ਲਾਈਨ ਲਗਾਉਣੀ ਹੈ, ਤਾਂ ਇੱਥੇ ਪਿਕ ਲਾਈਨ ਲੱਗੀ ਸੀ। ਪਿਕ ਲਾਈਨ ਮੈਂ YouTube ਤੇ ਸਰਚ ਕੀਤੀ ਕਿੱਦਾਂ ਲੱਗਣੀ ਹੈ, ਉਸਨੂੰ ਦੇਖਿਆ। ਫਿਰ ਡਾਕਟਰ ਨੇ ਮੈਨੂੰ ਬੋਲਿਆ ਕਿ ਲਗਾ ਦਈਏ ਪਿਕ ਲਾਈਨ। ਮੈਨੂੰ ਉਹਨਾਂ ਨੇ ਕਿਹਾ ਕਿ ਕੁਛ ਨਹੀਂ ਹੁੰਦਾ ਪਿਕ ਲਾਈਨ 'ਚ। ਮੈਂ ਕਿਹਾ ਮੈਨੂੰ ਪਤਾ ਹੈ ਕੀ ਹੁੰਦਾ, ਤੁਸੀਂ ਬਸ ਮੈਨੂੰ ਲਗਾ ਦਿਓ। ਫਿਰ ਜਦੋਂ ਉਹ ਕਹਿੰਦੇ ਕਿ ਬੇਹੋਸ਼ ਕਰ ਦਈਏ, ਮੈਂ ਕਿਹਾ ਨਹੀਂ, ਮੈਂ ਬੇਹੋਸ਼ ਨਹੀਂ ਹੋਣਾ, ਮੈਂ ਦੇਖਣਾ ਆਪਣੀ ਅੱਖਾਂ ਸਾਹਮਣੇ। ਉਹਨਾਂ ਨੇ ਮੈਨੂੰ ਸੌਣ ਦਾ ਇੰਜੈਕਸ਼ਨ ਲਗਾਇਆ ਔਰ ਮੈਂ ਬਹੁਤ ਅ, ਕੀਤਾ ਪਿਕ ਲਾਈਨ।
ਅੱਛਾ, ਤੁਸੀਂ ਸਾਰਾ ਕੁਝ ਬਿਨਾਂ ਬੇਹੋਸ਼ ਹੋਏ ਕੀਤਾ?
ਹਾਂਜੀ, ਮੈਂ ਬਿਨਾਂ ਬੇਹੋਸ਼ ਹੋਏ।
ਤੇ ਇੰਨਾ ਕੌਨਫੀਡੈਂਸ ਇਹ ਚੀਜ਼ ਕਿਵੇਂ ਤੁਹਾਡੇ ਚ ਆਈ? ਕਿਉਂਕਿ ਆਮ ਤੌਰ ਤੇ ਜਿਹੜੇ ਆ ਬੱਚੇ ਅਕਸਰ ਇਹਨਾਂ ਚੀਜ਼ਾਂ ਤੋਂ ਡਰ ਜਾਂਦੇ ਆ।
ਇਹ ਉਹੀ ਹੁੰਦਾ ਨਾ, ਮੇਰੇ ਮੰਮਾ ਪਾਪਾ ਨੇ ਹਮੇਸ਼ਾ ਮੈਨੂੰ ਕਿਹਾ ਕਿ ਡਰਨਾ ਨਹੀਂ ਹੈ, ਕੁਛ ਨਹੀਂ ਹੁੰਦਾ, ਹੌਸਲਾ ਰੱਖੋ। ਇੱਕ ਇੱਕ ਨੋਰਮਲ ਜਿਹੀ ਬਿਮਾਰੀ ਹੈ, ਇਹਦੇ ਨਾਲ ਲੜਨਾ ਸਿੱਖੀਦਾ ਹੈ। ਬਸ ਇੰਨਾ ਹੀ ਹੈ ਕਿ ਆਪਦੀ ਹਿੰਮਤ ਰੱਖੋ, ਆਪਦੇ 'ਚ ਹੌਸਲਾ ਹੋਣਾ ਚਾਹੀਦਾ।
ਸਾਡੇ ਨਾਲ ਦੇ ਹੋਰ ਵੀ ਅਹ, ਫਿਰੋਜ਼ਪੁਰ ਦੇ ਬੱਚੇ, ਕੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਔਰ ਜਿਹੜੇ ਹੈਗੇ ਆ, ਕਈਆਂ ਤਾਂ ਮੇਰੇ ਨਾਲ ਹੀ ਹੋਇਆ ਹੈ ਨਾ, ਜਿਹੜੇ ਹੈਗੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ, ਬਸ ਡਰੋ ਨਾ, ਹਿੰਮਤ ਰੱਖੋ, ਕੁਛ ਨਹੀਂ ਹੁੰਦਾ। ਜਿਵੇਂ ਨੋਰਮਲ ਬਲੱਡ ਲੱਗਦਾ, ਉੱਦਾਂ ਹੀ ਬਲੱਡ ਲੱਗੇਗਾ ਔਰ ਤੁਹਾਡਾ ਬੋਨ ਮੈਰੋ ਟ੍ਰਾਂਸਪਲਾਂਟ ਹੋ ਜਾਏਗਾ।
ਕੀ ਨਾਮ ਹੈ?
ਮੇਰਾ ਸ਼ਮੀਤ ਨਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਫਿਰੋਜ਼ਪੁਰ ਦੀ ਰਹਿਣ ਵਾਲੀ ਹਾਂ।
ਓਵਰਆਲ ਤਾਂ I guess more than twenty ਹੋਣਗੇ। ਸਾਡੇ ਕੋਲ ਜੋ ਸਿਵਲ ਹਸਪੀਟਲ ਦੇ ਵਿੱਚ ਰਜਿਸਟਰਡ ਹੈ, ਉਹ ਚੌਦਾਂ ਬੱਚੇ ਰਜਿਸਟਰਡ ਹੈ, ਜੋ ਸਾਡੇ ਕੋਲ ਰੂਟੀਨ ਬੇਸਿਸ ਤੇ ਮੈਡੀਸਿਨਸ ਐਂਡ ਬਲੱਡ ਟਰਾਂਸਫਿਊਜ਼ਨ ਕਰਵਾਉਂਦੇ ਆ। ਕੁਝ ਬੱਚੇ ਜੋ ਕਿ ਬਾਕੀ ਮੈਡੀਕਲ ਕਾਲਜਿਸ ਜਾਂ ਹੋਰ ਹਸਪੀਟਲਸ ਤੋਂ ਵੀ ਕਰਾ ਰਹੇ ਆ ਪ੍ਰੈਜ਼ੈਂਟਲੀ।
ਡਾਕਟਰ ਸਾਹਿਬ, ਕਿਸ ਤਰ੍ਹਾਂ ਇਹਦੇ ਨਾਲ ਅਵੇਅਰ ਲੋਕਾਂ ਨੂੰ ਕੀਤਾ ਜਾ ਸਕਦਾ?
ਦੇਖੋ, ਥੈਲੇਸੀਮੀਆ ਇੱਕ ਜੈਨੇਟਿਕ ਪ੍ਰੋਬਲਮ ਹੈ, ਇਹ ਕੋਈ ਹਵਾ ਪਾਣੀ ਨਾਲ ਨਹੀਂ ਫੈਲਦੀ। This is a genetic problem. ਜੇ ਆਪਣੇ ਘਰੇ ਕਿਸੇ ਨੂੰ ਅਨੀਮੀਆ ਰਹਿ ਰਿਹਾ ਆਪਣੇ ਬੱਚਿਆਂ ਨੂੰ, ਤੇ ਪਬਲਿਕ ਨੂੰ ਅਵੇਅਰ ਹੋਣਾ ਚਾਹੀਦਾ ਹੈ ਕਿ ਰੈਗੂਲਰ ਚੈੱਕਅਪਸ ਕਰਾਉਣ।
ਅ, ਚਾਹੇ ਸਿਵਲ ਹਸਪੀਟਲ ਆਉਣ, ਚਾਹੇ ਪ੍ਰਾਈਵੇਟ, ਜਿੱਥੇ ਉਹਨਾਂ ਨੂੰ ਕੰਫਰਟੇਬਲ ਲੱਗੇ, ਬਟ ਅਨੀਮੀਆ ਨੂੰ ਇਗਨੋਰ ਨਹੀਂ ਕੀਤਾ ਜਾਣਾ ਚਾਹੀਦਾ, because specially Punjab 'ਚ ਥੈਲੇਸੀਮੀਆ ਬਹੁਤ ਪ੍ਰੈਵਲੈਂਟ ਹੈ। ਅਨੀਮੀਆ ਦਾ ਪ੍ਰੋਪਰ ਵਰਕਅਪ ਹੋਏ ਕਿ ਅਨੀਮੀਆ ਦਾ ਰੀਜ਼ਨ ਕੀ ਹੈ, ਤੇ ਜੇ ਉਹਦੇ 'ਚ ਥੈਲੇਸੀਮੀਆ ਜ਼ਰੂਰੀ ਨਹੀਂ ਹੈ ਕਿ ਪੂਰੀ ਵੱਡੀ ਬਿਮਾਰੀ ਨਿਕਲੇ ਕਿ ਜਿਹਦੇ 'ਚ ਬਲੱਡ ਟ੍ਰਾਂਸਫਿਊਜ਼ਨ ਲੱਗੇ। ਕਈ ਵਾਰ ਕੁਝ ਲੋਕ ਸਿਰਫ ਕੈਰੀਅਰਸ ਹੁੰਦੇ ਆ, ਜਿਨ੍ਹਾਂ 'ਚ ਥੈਲੇਸੀਮੀਆ ਟ੍ਰੇਟ ਜਾਂ ਕੈਰੀਅਰ ਹੁੰਦਾ ਹੈ, ਤੇ ਉਹਨਾਂ 'ਚ ਇਸ ਬਿਮਾਰੀ ਦਾ ਕਹਿ ਲਓ ਇੱਕ ਜੀਨ ਹੁੰਦਾ ਹੈ। ਇੰਨਾ ਜ਼ਿਆਦਾ ਐਚ ਬੀ ਘੱਟ ਨਹੀਂ ਹੁੰਦਾ ਕਿ ਬਲੱਡ ਟ੍ਰਾਂਸਫਿਊਜ਼ਨ ਹੋਏ, ਪਰ ਨੌ ਦਸ ਜਾਂ ਸਾਢੇ ਦਸ ਦੇ ਅਰਾਊਂਡ ਉਹ ਲੋਕ ਮੇਨਟੇਨ ਕਰ ਲੈਂਦੇ ਆ। ਬਟ ਉਸ ਕੇਸਿਸ ਕੀ ਹੁੰਦਾ ਹੈ, ਕੱਲ੍ਹ ਨੂੰ ਜੇ ਉਹਨਾਂ ਦੀ ਮੈਰਿਜ ਕੈਰੀਅਰ ਦੇ ਨਾਲ ਹੁੰਦੀ ਹੈ ਜਾਂ ਥੈਲੇਸੀਮੀਆ ਪਾਰਟਨਰ ਦੇ ਨਾਲ ਹੁੰਦੀ ਹੈ, ਹਾਈ ਚਾਂਸਸ ਹੁੰਦੇ ਆ ਕਿ ਉਹਨਾਂ ਦੇ ਅੱਗੇ ਜੋ ਸੈਕਿੰਡ ਜਨਰੇਸ਼ਨ ਹੈ, ਉਹਨਾਂ 'ਚ ਪ੍ਰੋਬਲਮ ਆ ਸਕ ਆ ਜਾਂਦੀ ਹੈ। ਤੇ ਇਸ ਲਈ ਅਨੀਮੀਆ ਦਾ ਵਰਕਅਪ ਹੋਏ ਤਾਂ ਕਿ ਜੋ ਕੈਰੀਅਰਸ ਹੈ ਜਾਂ ਜੋ ਪੇਰੈਂਟਸ ਜਾਂ ਜੋ ਮੈਰਿਡ ਕਪਲ ਹੈ, ਉਹ ਕੈਰੀਅਰਸ ਹੈ, ਉਹਨਾਂ ਨੂੰ ਆਪਣੀ ਜੈਨੇਟਿਕ ਕਾਉਂਸਲਿੰਗ ਕਰਾਉਣੀ ਚਾਹੀਦੀ ਹੈ, ਜੈਨੇਟਿਕ ਟੈਸਟਿੰਗ ਕਰਾਉਣੀ ਚਾਹੀਦੀ ਹੈ ਕਿ ਆਪਾਂ ਟਾਈਮਲੀ ਇਸ ਡਿਜ਼ੀਜ਼ ਨੂੰ ਕੈਚ ਕਰ ਸਕੀਏ ਤੇ ਟਾਈਮਲੀ ਇਹਦਾ ਟ੍ਰੀਟਮੈਂਟ ਜੋ ਬਣਦਾ ਆਪਾਂ ਉਹ ਲੈ ਸਕੀਏ।
ਦੇਖੀਏ, ਲੋਕ ਅਕਸਰ ਕਹਿ ਦਿੰਦੇ ਹੈਗੇ ਆ ਕਿ ਸਾਡੇ ਪਰਿਵਾਰ 'ਚ ਐਵੇਂ ਦੀ ਕੋਈ ਦਿੱਕਤ ਨਹੀਂ ਹੈਗੀ ਹੈ, ਬਟ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਕੁਝ ਪੇਸ਼ੈਂਟਸ ਹੈ ਉਹ ਟ੍ਰੇਟ ਹੁੰਦੇ ਹੈ, ਉਹਨਾਂ ਨੂੰ ਆਪ ਨੂੰ ਜ਼ਿਆਦਾ ਦਿੱਕਤ ਨਹੀਂ ਰਹਿੰਦੀ ਹੈ, ਬਟ ਜਦੋਂ ਜੇ ਹਸਬੈਂਡ ਵਾਈਫ ਦੋਨੋਂ ਟ੍ਰੇਟ ਹੈ ਤਾਂ ਉਹਨਾਂ ਦੇ ਬੱਚਿਆਂ 'ਚ ਕਾਫੀ ਚਾਂਸਸ ਹੈ ਕਿ ਉਹ ਥੈਲੇਸੀਮੀਆ ਮੇਜਰ ਬਿਮਾਰੀ। ਇਸ ਲਈ ਸਾਡੀ ਇਹ ਵੀ ਜ਼ਰੂਰ ਅਪੀਲ ਰਹੇਗੀ ਕਿ ਹਰ ਪ੍ਰੈਗਨੈਂਟ ਫੀਮੇਲ ਆਪਦੀ ਟੈਸਟਿੰਗ ਜ਼ਰੂਰ ਕਰਾਈ ਜਾਵੇ। ਜੇ ਕੁਝ ਐਵੇਂ ਦੀ ਪ੍ਰੋਬਲਮਸ ਨਿਕਲਦੀਆਂ ਤਾਂ ਉਹਨਾਂ ਦੀ ਜੈਨੇਟਿਕ ਕਾਉਂਸਲਿੰਗ, ਜੈਨੇਟਿਕ ਇਵੈਲੂਏਸ਼ਨ ਵੱਲ ਜ਼ਰੂਰ ਜਾਓ, ਤਾਂ ਕਿ ਇਸ ਬਿਮਾਰੀ ਨੂੰ ਆਪਾਂ ਜ਼ੋਰ ਸ਼ੋਰ ਨਾਲ ਲੜ ਸਕੀਏ ਤੇ ਖਤਮ ਕਰ ਸਕੀਏ ਹੈਗੇ, ਠੀਕ ਹੈ। ਪਰ ਜੇ ਬੱਚੇ ਨੂੰ ਪ੍ਰੋਬਲਮ ਆ ਜਾਂਦੀ ਹੈ ਤਾਂ ਵੀ ਇਹ ਘਬਰਾਉਣਾ ਨਹੀਂ ਹੈ, ਇਹਦੇ ਨਾਲ ਲੜਿਆ ਜਾ ਸਕਦਾ ਹੈਗਾ। ਸਪੈਸ਼ਲੀ ਕਈ ਵਾਰ ਇਹ ਹੁੰਦਾ ਬੱਚੇ ਨੂੰ ਬਿਮਾਰੀ ਦਾ ਪਤਾ ਹੀ ਨਹੀਂ ਲੱਗਦਾ, ਨਹੀਂ ਟੈਸਟ ਕਰਵਾਉਂਦੇ ਆ। ਜੇ ਕਿਸੇ ਬੱਚੇ ਨੂੰ ਵੀ ਖੂਨ ਦੀ ਕਮੀ ਲਗਾਤਾਰ ਰਹਿ ਰਹੀ ਹੈ, ਬਾਰ-ਬਾਰ ਖੂਨ ਚੜਾਉਣਾ ਹੱਲ ਨਹੀਂ ਹੈ, ਇੱਕ ਉਹਦਾ ਆਪਾਂ ਨੂੰ ਕਾਰਨ ਜ਼ਰੂਰ ਲੱਭਣਾ ਚਾਹੀਦਾ ਹੈਗਾ। ਤਾਂ ਬੱਚੇ ਦੇ ਜੇ ਖੂਨ ਘਟ ਰਿਹਾ ਜਾਂ ਕੁਝ ਹੋ ਰਿਹਾ ਤਾਂ ਜ਼ਰੂਰ ਆ ਕੇ ਅੱਗੋਂ ਟੈਸਟ ਕਰਵਾਇਆ ਜਾਵੇ, ਇਵੈਲੂਏਸ਼ਨ ਕਰਵਾਈ ਜਾਵੇ।
ਡਾਕਟਰ ਸਾਹਿਬ ਨੇ ਹਾਲੇ ਦੱਸਿਆ ਹੀ ਹੈ ਕਿ ਜਿਹੜਾ ਬੱਚਾ ਹੈਗਾ, ਉਹਦੇ ਬਾਰਾਂ ਸਾਲਾਂ ਤੋਂ ਬਲੱਡ ਵੀ ਲੱਗ ਰਿਹਾ ਸੀ, ਥੈਲੇਸੀਮੀਆ ਤੋਂ ਪ੍ਰਭਾਵਿਤ ਸੀਗੀ ਤੇ ਇਹਨਾਂ ਦਾ ਜਿਹੜਾ ਬੋਨ ਮੈਰੋ ਟ੍ਰਾਂਸਪਲਾਂਟ ਹੈ ਉਹ ਕੀਤਾ ਗਿਆ ਹੈ ਤੇ ਉਹਦੇ ਨਾਲ ਜਿਹੜੀ ਬੱਚੀ ਹੈਗੀ ਹੈ ਉਹ ਹੁਣ ਬਿਲਕੁਲ ਠੀਕ ਹੈ। ਤਿੰਨ ਮਹੀਨੇ ਉੱਥੇ ਐਡਮਿਟ ਰਹਿ ਕੇ ਵੀ ਆਏ ਹੈ। ਥੋੜੀ ਬਹੁਤ ਪ੍ਰੋਬਲਮਸ ਜਿਹੜੀ ਹੈ ਉਹ ਜ਼ਰੂਰ ਐਚਐਲਏ ਟੈਸਟਿੰਗ 'ਚ ਇਸ ਚੀਜ਼ 'ਚ ਰਹਿੰਦੀ ਹੈ ਕਿ ਪੇਸ਼ੈਂਟ ਜਿਹੜਾ ਇਮਿਊਨਿਟੀ ਕੰਪਰੋਮਾਈਜ਼ਡ ਰਹਿੰਦਾ ਰਹਿੰਦਾ ਹੈ ਜਾਂ ਕੋਈ ਚੈਸਟ ਇਨਫੈਕਸ਼ਨ, ਥੋੜੇ ਜਿਹੇ ਚਾਂਸਸ ਵੱਧ ਜਾਂਦੇ ਆ, ਜਿਹਨੂੰ ਆਪਾਂ ਸ਼ੁਰੂ 'ਚ ਥੋੜਾ ਜਿਹਾ ਧਿਆਨ ਦੇਣ ਦੀ ਲੋੜ ਪੈਂਦੀ ਹੈ। ਬਟ ਜਿਵੇਂ ਕਿ ਹੁਣ ਬੱਚੇ ਦੀ ਤੁਸੀਂ ਇੰਟਰਵਿਊ ਵੀ ਸੁਣੀ ਹੈ, ਇਹਨਾਂ ਨੂੰ ਮਿਲੇ ਵੀ ਹੋ, ਕਿ ਹੁਣ ਬੱਚਾ ਜਿਹੜਾ ਹੈ ਉਹ ਬਿਲਕੁਲ ਠੀਕ ਹੈ ਤੇ ਬਿਲਕੁਲ ਡਿਜ਼ੀਜ਼ ਫ੍ਰੀ ਹੈ।
ਡਾਕਟਰ ਸਾਹਿਬ, ਜਿਵੇਂ ਕਿ ਬੱਚੀ ਦੇ ਅੰਦਰ ਇੱਕ ਚੀਜ਼ ਸੀ, ਉਹਨੇ ਖੁਦ YouTube ਤੋਂ ਦੇਖਿਆ, ਉਸ ਵਾਸਤੇ ਪ੍ਰਪੇਅਰ ਹੋਈ, ਮਤਲਬ ਸੈਲਫ ਕੌਨਫੀਡੈਂਸ ਹੋਣਾ ਇਹਦੇ ਵਿੱਚ ਬਹੁਤ ਲਾਜ਼ਮੀ ਹੈ।
ਬਿਲਕੁਲ ਜੀ, ਜਿਹੜੀ ਇਹੋ ਜਿਹੀ ਕੋਈ ਵੀ ਪ੍ਰੋਬਲਮਸ ਹੁੰਦੀ ਹੈ, ਕੋਈ ਵੀ ਬਿਮਾਰੀ ਹੁੰਦੀ ਹੈ, ਉਹਦੇ ਲਈ ਜਿਹੜੀ ਸੈਲਫ ਕੌਨਫੀਡੈਂਸ ਵੀ ਤੁਸੀਂ ਕਹੋ ਤੇ ਇੱਕ ਆਪਣੇ ਉੱਪਰ ਇਸ ਚੀਜ਼ ਦਾ ਕੌਨਫੀਡੈਂਸ ਕਿ ਮੈਂ ਇਸ ਬਿਮਾਰੀ ਨਾਲ ਲੜਨਾ ਹੈ ਤੇ ਇਹਦੇ ਤੋਂ ਮੈਂ ਬਿਲਕੁਲ ਠੀਕ ਹੋਣਾ ਹੈ ਅਤੇ ਜਿਹੜਾ ਵੀ ਇਲਾਜ ਦੀ ਪ੍ਰੋਬਲਮ ਆਊਗੀ ਜਾਂ ਉਹਦੇ 'ਚ ਮੈਨੂੰ ਕੋਈ ਦਿੱਕਤ ਲੱਗਦੀ ਹੈ, ਉਹ ਵੀ ਮੈਂ ਫੇਸ ਕਰਾਂਗੀ ਤੇ ਉਹਦੇ ਨਾਲ ਲੜਾਂਗੀ। ਇੱਕ ਜਿਹੜਾ ਲੜਾਈ ਦਾ ਜਜ਼ਬਾ ਹੈ ਨਾ, ਉਹ ਬਹੁਤ ਜ਼ਰੂਰੀ ਹੈ ਇਸ ਚੀਜ਼ ਲਈ, ਜਿਹੜਾ ਕਿ ਇਸ ਕੁੜੀ ਨੇ ਆਪਾਂ ਨੂੰ ਦਿਖਾਇਆ ਹੈ, ਬੱਚਿਆਂ ਨੇ, ਤੇ ਇਹਨੇ ਠੀਕ ਹੋ ਕੇ ਵੀ ਦਿਖਾਇਆ ਹੈ, ਜਿਹੜਾ ਕਿ ਆਪਣੇ ਸਾਰਿਆਂ ਲਈ ਇੱਕ ਮੋਟੀਵੇਸ਼ਨ ਵੀ ਹੈ, ਹੋਰ ਬੱਚਿਆਂ ਲਈ ਵੀ, ਕਿ ਆਪਣੀ ਜਿਹੜੀ ਟ੍ਰੀਟਮੈਂਟ ਹੈਗੀ ਹੈ ਉਹ ਪ੍ਰੋਪਰ ਕਰਾਉਣ ਤੇ ਜਿੱਥੇ ਵੀ ਮੌਕਾ ਮਿਲਦਾ, ਜਿਵੇਂ ਐਚਐਲਏ ਟੈਸਟਿੰਗ ਜਦੋਂ ਵੀ ਉਹਨਾਂ ਦੀ ਹੁੰਦੀ ਹੈ, ਕੋਈ ਉਹਨਾਂ ਨੂੰ ਡੋਨਰ ਮਿਲਦਾ ਹੈ, ਤੇ ਉਸ ਚੀਜ਼ ਨੂੰ ਅੱਗੇ ਲੈ ਕੇ ਆਪਣਾ ਇਲਾਜ ਕਰਾਉਣ।
ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਬੱਚੇ ਸਰ ਆਪਣੇ ਜ਼ਿਲ੍ਹੇ ਵਿੱਚ ਹੋਣਗੇ?
ਆਪਣੇ ਕੋਲ ਇਸ ਟਾਈਮ ਟੋਟਲ ਚੌਦਾਂ ਬੱਚੇ ਜਿਹੜੇ ਹੈਗੇ, ਉਹ ਰਜਿਸਟਰਡ ਹੈਗੇ ਆ ਡਾਕਟਰ ਸਾਹਿਬ ਕੋਲ, ਕਿ ਜਿਨ੍ਹਾਂ ਦਾ ਰੂਟੀਨ ਜਿਹੜਾ ਥੈਲੇਸੀਮੀਆ ਦੀ ਬਲੱਡ ਟਰਾਂਸਫਿਊਜ਼ਨ ਕਹਿ ਲਓ ਜਾਂ ਜਿਵੇਂ ਆਇਰਨ ਲੱਗਦਾ ਜਦੋਂ ਬਲੱਡ ਘਟ ਜਾਂਦਾ, ਤੇ ਉਹ ਚੀਜ਼ਾਂ ਚੱਲ ਰਹੀਆਂ।
ਇਸ 'ਚ ਅਸੀਂ ਜ਼ਰੂਰ ਪਬਲਿਕ ਨੂੰ ਵੀ ਅਵੇਅਰ ਕਰਨਾ ਚਾਹੁੰਦੇ ਹੈਗੇ ਹਾਂ ਤਾਂ ਕਿ ਇਸ ਬਿਮਾਰੀ ਬਾਰੇ ਲੜਨ ਡਰਨ ਦੀ ਲੋੜ ਨਹੀਂ ਹੈ, ਲੜਨ ਦੀ ਲੋੜ ਹੈਗੀ ਹੈ। ਇੱਕ ਜਮਾਂਦਰੂ ਬਿਮਾਰੀ ਹੈਗੀ ਹੈ, ਇਹਦਾ ਟਾਈਮਲੀ ਪਤਾ ਲੱਗ ਜੇ, ਟਾਈਮਲੀ ਆਪਾਂ ਰੈਗੂਲਰ ਬਲੱਡ ਟ੍ਰਾਂਸਫਿਊਸ਼ਨ ਲਵਾਉਂਦੇ ਰਵਾਂਗੇ, ਆਇਰਨ ਲੈਵਲ ਬੋਡੀ 'ਚ ਘੱਟ ਰੱਖਾਂਗੇ, ਤਾਂ ਆਪਾਂ ਨੂੰ ਫਿਊਚਰ 'ਚ ਵਧੀਆ ਚਾਂਸਸ ਹੈ। ਇਹ ਘਬਰਾਉਣਾ ਨਹੀਂ ਹੈ ਕਿ ਬਿਮਾਰੀ ਹੋ ਗਈ, ਫਿਊਚਰ ਨਹੀਂ ਹੈ ਬੱਚੇ ਦਾ। ਆਪਣੇ ਕੋਲ ਕਾਫੀ ਬੱਚੇ ਹੈ ਜਿਹੜੇ ਕਾਫੀ ਵੱਡੇ ਹੋ ਚੁੱਕੇ ਹਨ। ਲਾਈਵ ਐਗਜ਼ਾਮਪਲ ਤੁਸੀਂ ਆਪ ਦੇਖਿਆ ਹੈਗਾ। ਜੇ ਕਿਸੇ ਵੀ ਮੌਕਾ ਮਿਲਦਾ ਹੈਗਾ ਬੱਚੇ ਨੂੰ ਜਾਂ ਕੁਛ, ਆਪਦੇ ਐਚ ਐਲ ਏ ਟੈਸਟਿੰਗ ਕਰਵਾਓ ਹੈਗੀ, ਫਿਊਚਰ ਪਲਾਨ ਕਰੋ, ਰਾਹ ਆਪਣੇ ਆਪ ਬਣ ਜਾਂਦੇ ਹੁੰਦੇ ਹੈਗੇ ਹੈ। ਕਾਫੀ ਸੰਸਥਾਵਾਂ ਹੈ ਜਿਹੜੀਆਂ ਸਪੋਰਟ ਵੀ ਕਰਦੀਆਂ, ਹੈਲਪ ਵੀ ਕਰਦੀਆਂ, ਬਸ ਪਰ ਕਹਿੰਦੇ ਹੈ ਕਿ ਘਰੋਂ ਨਿਕਲਣਾ ਤਾਂ ਪੈਣਾ ਹੈਗਾ, ਤਾਂ ਹੀ ਅੱਗੋਂ ਰਸਤਾ ਬਣਨਾ ਹੈਗਾ। ਤਾਂ ਇਹ ਜ਼ਰੂਰ ਕਵਾਂਗੇ ਕਿ ਮਤਲਬ ਇੱਕ ਵਾਰ ਆਪਦੇ ਬੱਚੇ ਨੂੰ ਮੋਟੀਵੇਟ ਜ਼ਰੂਰ ਕਰੋ। ਪੇਰੈਂਟਸ ਦੀ ਮੋਟੀਵੇਸ਼ਨ, ਪੇਰੈਂਟਸ ਦੀ ਹਿੰਮਤ ਬਹੁਤ ਜ਼ਰੂਰੀ ਹੁੰਦੀ ਹੈ। ਬੱਚੇ ਨੂੰ ਹਿੰਮਤ ਪੇਰੈਂਟਸ ਤੋਂ ਹੀ ਮਿਲਦੀ ਹੈਗੀ ਹੈ। ਤਾਂ ਘਰ ਆਪਾਂ ਨਿਕਲੀਏ, ਜਦੋਂ ਵੀ ਕੋਈ ਐਚ ਐਲ ਏ ਕੈਂਪ ਵਗੈਰਾ ਲੱਗਦਾ ਹੈਗਾ ਜਾਂ ਕੁਝ ਵੀ ਆਉਂਦਾ ਤਾਂ ਉਹਦੇ 'ਚ ਆਪਾਂ ਸਪੋਰਟ ਕਰੀਏ ਹੈਗੀ, ਨਿਕਲੀਏ।
ਕਿਉਂਕਿ ਬੱਚਿਆਂ ਦੀ ਬਹੁਤ ਡਿਫੀਕਲਟ ਜਰਨੀ ਹੈ। ਉਹਨਾਂ ਨੂੰ ਕਦੀ ਵੀ ਕਿਸੇ ਚੀਜ਼ ਦੀ ਲੋੜ ਹੈ ਤਾਂ ਅਸੀਂ ਇੱਥੇ ਉਹਨਾਂ ਲਈ।